ਲਓ ਜੀ, ਆਹ ਸਾਡੇ ਦੋ ਸੇਵਾਦਾਰ ਗੁਰਲੋਕ ਤੇ ਗੌਰਵ।
ਸੌ ਰੁਪਇਆ ਲੰਗਰ ਦੇ ਵਿੱਚ ਹਿੱਸੇ ਪਾਏ ਜਾਂਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਬਹੁਤ ਜ਼ਿਆਦਾ ਜਿਹੜੀ ਲੰਗਰ ਦੇ ਵਿੱਚ ਸੇਵਾ ਕਰੀ ਹੈਗੀ ਤੇ ਹੁਣ ਖੀਰ ਦਾ ਜਿਹੜਾ ਲੰਗਰ ਛਕ ਰਹੇ ਨੇਗੇ।
ਪੰਜਾਹ ਰੁਪਏ ਹੋਰ ਵੀਰ ਹਿੱਸਾ ਪਾਉਂਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਦੇਖ ਸਕਦੇ ਹੋ ਇਧਰ ਪੂਰਾ ਜਿਹੜਾ ਜਾਮ ਹੈ ਬਾਈ ਜੀ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਈ ਪੂਰਾ ਜਿਹੜਾ ਜਾਮ ਹੈਗਾ ਲੱਗਿਆ ਹੋਇਆ ਹੈਗਾ ਤੇ ਸੰਗਤ ਲੰਗਰ ਛਕ ਰਹੀ ਹੈਗੀ।
ਵੀਰ ਜੀ, ਗੱਡੀਆਂ ਸਾਈਡ ਤੇ ਲਾ ਕੇ
ਤੇ ਇਧਰ ਬਾਈ ਜਿਹੜੀ ਸੰਗਤ ਨੂੰ ਜਿਹੜਾ ਖੀਰ ਦਾ ਲੰਗਰ ਹੈ ਛਕਾ ਰਹੇ ਨੇ।
ਵੀਰ ਦਾ ਲੰਗਰ ਛਕੋ।
ਇਧਰ ਚੱਲੇ ਜਾਂਦੇ ਨੇ ਬਾਈ ਜੀ ਪ੍ਰਸਾਦੇ।
ਜ਼ੋਰਾਵਰ ਫਤਿਹ ਸਿੰਘ ਜੀ ਹਜ਼ਾਰ ਦੇ ਵਿੱਚ
ਆ ਦੇਖ ਸਕਦੇ ਹੋ ਬਾਈ ਇੱਧਰ ਚੱਲੀ ਜਾਂਦੇ ਨੇ ਪ੍ਰਸਾਦੇ ਤੇ ਨਾਲ ਮਿੱਸਾ ਸਬਜ਼ੀ, ਮਿਕਸ ਸਬਜ਼ੀ ਤੇ ਪ੍ਰਸਾਦੇ ਜੀ।
ਜਦੋਂ ਐਰ ਗੱਡੀ ਪਚਾਨਵੇਂ ਸੌ ਨੰਬਰ ਪੰਜ ਰੁਪਇਆ ਮਾਫ ਕਰਦੇ ਨੇ ਲੰਗਰ ਨੂੰ ਹਿੱਸੇ ਪਾਉਂਦੇ ਨੇ।
ਦੇਖ ਸਕਦੇ ਹੋ ਨਾਲ ਹੀ ਚਾਹ ਦਾ ਲੰਗਰ ਹੈ ਜੀ, ਦੇਖ ਸਕਦੇ ਹੋ।
ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਆਟਾ ਸਾਈ
ਦੇਖੋ ਬਾਈ,
ਬਾਈ ਦੀ ਕਾਲੀ ਕਰੀਦੀ ਪਿਆਰ ਨਾਲ ਲੰਘੀ ਦਾ ਇਹ ਲੰਗਰ ਰੋਜ਼ ਰੋਜ਼ ਨਹੀਂ ਵਰਤਦੇ।
ਬਾਈ ਕਹਿੰਦੇ ਲੰਗਰ ਰੋਜ਼ ਰੋਜ਼ ਨਹੀਂ ਆਉਂਦੇ ਤੇ ਜਿਨ੍ਹਾਂ ਦੀ ਯਾਦ ਦੇ ਵਿੱਚ ਲੰਗਰ ਚਲਾਏ ਜਾ ਰਹੇ ਨੇ ਬਾਈ ਜੀ, ਉਹਨਾਂ ਦੀ ਬਹੁਤ ਤਕੜੀ ਕੁਰਬਾਨੀ।